ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਸੁਰਿੰਦਰਾ ਐਗਰੋ ਕੰਪਨੀ ਦੇ ਵਿੱਚ ਪਹੁੰਚੇ ਹੋਏ ਆ। ਬਾਕੀ ਇਹਨਾਂ ਨੇ ਅੱਜ ਨਵਾਂ ਮਾਡਲ ਆ ਬਾਈ ਹੈ ਨਾ, ਜਿਹੜਾ ਟਰੈਕ ਕਮੈਨ ਕਹਿ ਦਈਏ ਜਿਹਨੂੰ ਵੀ, ਇਹ ਗਿੱਲੇ ਦੇ ਵਿੱਚ, ਪਾਣੀ ਖੜੇ ਦੇ ਵਿੱਚ ਵੀ, ਜਿੱਥੇ ਆਪਾਂ ਕਹਿ ਦਈਏ ਵੀ ਜਿੱਥੇ ਮਸ਼ੀਨਾਂ ਹੱਥ ਖੜੇ ਕਰ ਜਾਂਦੀਆਂ, ਉੱਥੇ ਇਹ ਚੀਜ਼ਾਂ ਜਾ ਕੇ ਹੈ ਨਾ ਵੀ ਜ਼ਿਮੀਂਦਾਰ ਭਰਾਵਾਂ ਨੂੰ ਬਿਲਕੁਲ ਆਸਾਨ ਤਰੀਕੇ ਨਾਲ ਉਹਨਾਂ ਦੀ ਫਸਲਾਂ ਜਿਹੜੀਆਂ ਵੱਢ ਕੇ ਦੂਜੀ ਮਸ਼ੀਨ ਵਾਂਗੂ ਹੀ ਆਮ ਤੌਰ ਤੇ ਫਸਲਾਂ ਵੱਢਦੇ ਨੇ। ਬਾਕੀ ਇਹਦੇ ਨੂੰ ਘੁੰਮ ਕੇ ਦਿਖਾ ਦੇ ਭੁੱਲਰਾ ਵੀ ਮਸ਼ੀਨ ਦੀ ਕੁਆਲਿਟੀ। ਮੈਂ ਕਹਿੰਦਾ ਵੀ ਚਾਈਨਾ ਦੀਆਂ ਮਸ਼ੀਨਾਂ ਦੇਖਦੇ ਹੁੰਦੇ ਤੇ ਇਹੋ ਜਿਹੀਆਂ ਦੇਖ ਕੇ ਨਾ ਸੁਣਦੇ ਹੁੰਦੇ ਤੇ ਵੀ ਯਾਰ ਮਸ਼ੀਨਾਂ ਚਾਈਨਾ 'ਚ ਬਣਦੀਆਂ, ਪਰ ਅੱਜ ਤੁਹਾਨੂੰ ਇਹ ਮਸ਼ੀਨ ਸੁਰਿੰਦਰਾ ਐਗਰੋ ਆਪਣੇ ਐਗਰੋ 'ਚ ਨਾਭਾ ਰੋਟੀ ਪੁਲਾਂ ਤੇ ਹਨਾ, ਬਹੁਤ ਜਾਇਜ਼ ਰੇਟ, ਗਾਰੰਟੀ। ਬਾਕੀ ਕੰਪਨੀ ਦੇ ਵੀਰ ਆਪਣੇ ਨਾਲ ਨਾਲ ਜੁੜੇ ਹੋਏ ਆ ਸਾਰੀ। ਬਾਕੀ ਇੱਧਰ ਆਪਣੇ ਕੋਲ ਸੁਖਬੀਰ ਸਿੰਘ ਬਾਈ ਜੀ ਸੁਰਿੰਦਰਾ ਕਮੈਨ ਤੋਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਵਧੀਆ ਜੀ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, Welcome.
ਹੋਰ ਠੀਕ ਠਾਕ ਹੋ ਜੀ? ਬਾਕੀ ਨਹੀਂ, ਸ਼ੁਕਰੀਆ ਤੁਹਾਡਾ ਜੀ। ਬਾਕੀ ਇਹ ਵੀਰ ਆ ਨਾ ਆਪਾਂ ਨੂੰ ਸਾਰੀ ਜਾਣਕਾਰੀ ਜਿਹੜੀ ਇਹਦੀ ਦੇਣਗੇ ਕੰਬਾਈਨ ਦੀ, ਇਹਦੇ ਵਿੱਚ ਕੀ ਕੀ ਹੈ ਨਾ ਪ੍ਰੋਜੈਕਟ ਆ ਜਿਹੜਾ ਯੂਜ਼ ਹੁੰਦਾ, ਵੀ ਕੀ ਕੀ ਕੱਲ੍ਹ ਨੂੰ ਹੈ ਨਾ ਕੋਈ ਮਸ਼ੀਨ ਮੰਨ ਲਓ ਲੈ ਕੇ ਵੀ ਜਾਂਦਾ ਤਾਂ ਬਈ ਇਹੋ ਜਿਹੀਆਂ ਵੀਡੀਓ ਜਿਹੜੀਆਂ ਨਾ ਪਾਈਆਂ ਹੋਈਆਂ ਆਪਣੀਆਂ, ਤਾਂ ਉਹਨਾਂ ਨੂੰ ਦੇਖ ਕੇ ਮਾੜਾ ਮੋਟਾ ਨਾ ਕਹਿ ਦਈਏ ਵੀ ਥੋੜਾ ਜਿਹਾ ਆਸਾਨ ਜਿਹਾ ਹੋ ਜਾਂਦਾ ਕੰਮ ਕਰਨਾ ਵੀ, ਜਿਵੇਂ ਹੁਣ ਵੀਰ ਉਹਨਾਂ ਨੇ ਦੱਸਣਾ ਹਨਾ।
ਹਾਂਜੀ ਹਾਂ, ਹੂੰ
ਹੁਣ ਚਲੋ ਆਪਾਂ ਤਾਂ ਬੜੀਆਂ ਦੇ ਰਿਵਿਊ ਬਥੇਰੇ ਕਰੇ ਆ, ਪਰ ਜਿਹੜੀ ਆਹ ਕੰਬਾਈਨ ਦਾ ਫਸਟ ਰਿਵਿਊ ਆਪਣਾ। ਠੀਕ ਵੀਰੇ, ਆਪਾਂ ਹੁਣ ਕਰੀਏ ਸਟਾਰਟ ਜੀ।
ਜੀ ਜੀ ਜੀ
ਬਾਕੀ ਹੁਣ ਆਪਾਂ ਗੱਲ ਕਰੀਏ ਬਾਈ ਜੀ ਕਟਰ ਤੋਂ ਹੀ ਕਰੀਏ, ਜਿਵੇਂ ਹੁਣ ਬੜੀਆਂ ਕੰਬਾਈਨਾਂ ਦੇ ਵਿੱਚ ਚੌਦਾਂ ਫੁੱਟਾ, ਪੰਦਰਾਂ ਫੁੱਟਾ, ਇਹਦੇ ਵਿੱਚ ਵੀ ਹੁਣ ਜਿਵੇਂ ਇਹ ਕਟਰ ਕਿੰਨੇ ਫੁੱਟ ਦਾ ਆਪਣਾ?
ਜੀ ਜੀ। ਇਹ ਬਾਈ ਜੀ ਅੰਦਰੋਂ ਸਾਢੇ ਸੱਤ ਫੁੱਟ ਤਿਆਰ ਹੈ ਕਟਰ, ਸਾਢੇ ਸੱਤ ਫੁੱਟ ਜੀ, ਤੇ ਟੋਟਲ ਇਹਦਾ ਜਾਣੀ ਕਿ ਅੱਠ ਫੁੱਟ ਤੋਂ ਉੱਪਰ ਹੋ ਜਾਂਦਾ।
ਸਾਢੇ ਸੱਤ ਫੁੱਟ ਜੀ, ਮਤਲਬ ਬਾਹਰ ਤੇ ਅੱਠ ਫੁੱਟ ਹੋ ਜਾਂਦਾ ਜੀ।
ਹਾਂਜੀ ਹਾਂਜੀ ਹਾਂ, ਸਾਢੇ ਸੱਤ ਫੁੱਟ, ਕਿਉਂਕਿ ਅੰਦਰੋਂ ਮੰਨ ਕੇ ਚਲੋ ਵੀ ਜਿੰਨਾ ਕਟਰ ਤਾਂ ਵੱਧ ਵੀ ਲੱਗ ਜਾਊਗਾ, ਜਿੰਨਾ ਮਰਜ਼ੀ ਵੱਡਾ ਲਾ ਲਓ, ਪਰ ਆਇਆ ਵੀ ਅੰਦਰੋਂ ਜਿਵੇਂ ਮਸ਼ੀਨ ਦਾ ਅੰਦਰੋਂ ਖਿੱਚ ਆਪਣੀ ਜਿੰਨਾ ਲਾਂਗਾ ਖਿੱਚ ਸਕਦੀ ਆ, ਉਹ ਹਿਸਾਬ ਨਾਲ ਕਟਰ ਤਿਆਰ ਹੁੰਦੇ ਨੇ।
ਠੀਕ ਹੈ ਜੀ। ਜੀ ਜੀ ਮੰਨ ਲਓ ਜਵਾੜਾ ਸਹੀ, ਜਵਾੜਾ ਜਿਹੋ ਜਿਹਾ ਮਰਜ਼ੀ ਲਾ ਲਓ, ਪਿੱਛੇ ਹਾਜ਼ਮਾ ਸਹੀ ਚਾਹੀਦਾ।
ਜਿਹੋ ਜਿਹਾ ਮਰਜ਼ੀ ਲਾ ਲਓ, ਹਾਂ ਹਾਜ਼ਮਾ ਸਹੀ ਚਾਹੀਦਾ, ਜਿੰਨਾ ਮਰਜ਼ੀ ਪਲ ਲਾ ਲਓ, ਜਿੱਦਾਂ ਮਰਜ਼ੀ।
ਠੀਕ ਹੈ ਜੀ। ਅੱਛਾ, ਅੱਠ ਤੋਂ ਦਸ ਦਾ ਵੀ ਕਰ ਦਿੰਦੇ ਹੋ, ਉਹ ਜਿਹੋ ਜਿਹਾ ਵੀ ਉਹ ਹਿਸਾਬ ਨਾਲ ਮਸ਼ੀਨ ਤਿਆਰ ਹੋ ਜਾਂਦੀ ਹੈ।
ਹਾਂ ਉਹ ਹਾਂ, ਜਾਣੀ ਕਿ ਜ਼ਿਆਦਾਤਰ ਅੱਠ ਫੁੱਟੇ ਕਟਰ ਚੱਲਦੇ ਨੇ ਇਹਨਾਂ ਦੇ ਵਿੱਚ
ਠੀਕ ਹੈ ਜੀ। ਬਾਕੀ ਇਹਦੀ ਫੀਟਰ ਚੈਨ ਆ ਨਾ ਬਾਈ, ਦੇਖੋ ਇੱਕ ਸਿੰਗਲ ਫੱਟੀ ਆ, ਉਹ ਦੇਖੋ ਇੰਨੀ ਕੁ।
ਜੀ। ਹੂੰ
ਵੈਸੇ ਮਸ਼ੀਨਾਂ ਆਪਾਂ ਚੱਲਦੀਆਂ ਦੇਖੀਆਂ ਬਾਈ ਜੀ, ਇਹਨਾਂ ਦਾ ਜਿਹੜਾ ਚਲਾਵਾ ਹਨਾ, ਕਹਿ ਦਈਏ ਆਪਾਂ ਵੀ ਫਸਲ ਵੱਢਣੀ ਯਾਰ ਵੱਢਦੀ ਆ ਫਸਲ, ਬੜੀ ਨੂੰ ਵੀ ਮਾਤ ਪਾ ਜਾਂਦੀ, ਉਹ ਉੱਤੇ ਨੂੰ ਕਿਹੜਾ ਦੇ ਆਉਂਦੀ ਹੈ ਹਨਾ।
ਹਾਂਜੀ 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 ਹਾਂਜੀ।
ਬਾਕੀ ਬਾਈ ਜੀ ਇਹਦੇ ਵਿੱਚ ਹੁਣ ਜਿਵੇਂ ਆਪਾਂ ਗੱਲ ਕਰੀਏ ਦੂਜੀ ਦੇ, ਚਲੋ ਆਪਣੇ ਟਾਇਰ ਡੈਕਸ਼ਨ ਆ, ਗੇਅਰ, ਕਲੱਚ ਸਾਰਾ ਕੁਝ ਹੁੰਦਾ, ਇਹਦੇ ਵਿੱਚ ਫਿਰ ਕੀ ਆਪਾਂ ਮੰਨ ਲਓ ਕਿਆ?
ਇਹ ਇਹਦੇ ਵਿੱਚ ਵੀ ਹੈਗਾ ਸਾਰਾ ਕੁਝ ਹੈ ਵੀਰੇ, ਪਰ ਇਹਦੇ 'ਚ ਹਾਈਡ੍ਰੋਲਿਕ ਸਿਸਟਮ ਹੀ ਹੈ ਸਾਰਾ।
ਅੱਛਾ ਜੀ। ਅੱਛਾ, ਮੰਨ ਲਓ ਆਹ ਹਾਈਡ੍ਰੋਲਿਕ ਸਿਸਟਮ ਆਹ ਲੱਗਿਆ ਹੋਇਆ ਜੀ।
ਇਹ ਆਪਣਾ ਪੰਪ ਲੱਗਿਆ, ਈ ਟੀ ਐਨ ਦਾ ਪੰਪ ਆ,
ਜੀ ਜੀ G T M E T M
E T N Eaton ਦਾ ਪੰਪ ਆਮ ਤੌਰ ਤੇ ਲੋਕ ਕਹਿ ਦਿੰਦੇ ਨੇ ਇਹਨੂੰ।
ਜੀ ਜੀ ਜੀ।
ਇਹਦੇ ਨਾਲ ਹੀ ਸਾਰੀ ਮਸ਼ੀਨ ਆਪਰੇਟ ਹੁੰਦੀ ਹੈ।
ਇਸ
ਅੱਛਾ, ਮੰਨ ਲਓ ਇੱਕ ਪੰਪ ਤੇ ਹੀ ਆ, ਜਿਵੇਂ ਹੁਣ ਆਪਣੇ ਕਲੱਚ ਕਲੱਚ ਹੋ ਗਏ, ਬ੍ਰੇਕ ਹੋ ਗਏ, ਉਹ ਜਿਵੇਂ ਹੁਣ ਅਲੱਗ-ਅਲੱਗ ਹੁੰਦੇ ਆ, ਇਹਦਾ ਸਾਰਾ ਸਿਸਟਮ ਇੱਕ ਪੰਪ ਤੇ ਹੀ ਚੱਲਣਾ ਇਹਨੇ।
ਹਾਂ ਜੀ ਜੀ ਹੂੰ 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 ਇੱਕ ਪੰਪ ਤੇ ਚੱਲਣਾ, ਇਸੇ ਪੰਪ ਨੇ ਆਪਰੇਟ ਕਰਨੀ ਹੈ ਮਸ਼ੀਨ ਅੱਗੇ।
ਜੀ
ਸਾਰਾ ਆਪਣੇ ਟਰੈਕ ਇਹਦੇ ਨਾਲ ਚੱਲਣੇ ਨੇ, ਬਾਕੀ ਉੱਪਰ ਜਾ ਕੇ ਅੱਗੇ ਆਪਣੇ ਹਾਈਡ੍ਰੋਲਿਕ ਤੇ ਆਪਣਾ ਕਟਰ ਬਾਰ ਉੱਪਰ ਥੱਲੇ ਸਾਰਾ ਇਹ ਯਾਨੀ ਕਿ
ਜੀ। ਮੰਨ ਲਓ ਸਾਰਾ ਸਿਸਟਮ ਹਾਈਡ੍ਰੋਲਿਕ ਤੋਂ ਲੈ ਕੇ ਮਤਲਬ ਤੋਰਨੇ ਤੱਕ ਸਾਰਾ ਸਿਸਟਮ ਇੱਕ ਪੰਪ ਆ।
ਹਾਈਡ੍ਰੋਲਿਕ। ਹਾਂਜੀ ਹਾਂਜੀ, ਇੱਕ ਪੰਪ ਤੇ।
ਇੱਕ ਪੰਪ ਦੇ ਵਿੱਚ ਸੁਰਿੰਦਰਾ ਕੰਬਾਈਨ ਆ ਜਿਹੜੀ ਹੈ ਨਾ, ਇਹ ਤਿਆਰ ਹੋਈ ਆ। ਬਾਕੀ ਇਹਦੀ ਗੱਲ ਹੁਣ ਕਰੀਏ, ਆ ਆ ਗਿਆ ਜੀ ਆਪਣਾ ਫੀਟਰ।
ਹਾਂਜੀ।
ਫੀਟਰ ਦੀ ਲੰਬਾਈ ਚੈੱਕ ਕਰੋ ਪਹਿਲਾਂ ਤੁਸੀਂ ਕਿੰਨੀ ਆ।
ਹੂੰ
ਅਰੇ ਇੱਕ ਆਪਾਂ ਕਹਿ ਨਹੀਂ ਦਿੰਦੇ ਵੀ ਜਿੰਨੀ ਫੀਟਰ ਦੀ ਲੰਬਾਈ ਹੋਵੇ ਉਨਾ ਕਹਿੰਦੇ ਮਸ਼ੀਨ ਦਾ ਹਾਜ਼ਮਾ ਨਾ ਵੀ ਵਧੀਆ, ਪਿੱਛੇ ਥ੍ਰੈਸ਼ਰ ਵਧੀਆ ਕੰਮ ਕਰਦਾ।
ਹਾਂਜੀ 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 ਹਾਂਜੀ
ਹੁਣ ਬਾਈ ਜੀ, ਮੈਂ ਹੁਣ ਆਪਾਂ ਇਹ ਮਸ਼ੀਨ ਮੰਨ ਲਓ ਕੋਈ ਬਾਹਰ ਜ਼ਿਮੀਂਦਾਰ ਭਰਾ ਆਪਣਾ ਮੰਨ ਲਓ ਆਂਧਰਾ ਕੇਰਲਾ ਦੇ ਵਿੱਚ ਕੋਈ ਲੈ ਜਾਂਦਾ ਇਹ ਮਸ਼ੀਨ ਖਰੀਦ ਕੇ ਤੁਹਾਡੀ, ਇਹਦੇ ਵਿੱਚ ਜਿਹੜਾ ਮੰਨ ਲਓ ਥ੍ਰੈਸ਼ਰ ਬਾਸਕਟ ਆ, ਚਲੋ ਇੱਕ ਸੀਜ਼ਨ ਨਹੀਂ, ਦੋ ਸੀਜ਼ਨ ਨਹੀਂ, ਦਸ ਸੀਜ਼ਨਾਂ ਬਾਅਦ ਆਪਾਂ ਨੂੰ ਥ੍ਰੈਸ਼ਰ ਬਾਸਕਟ ਮੰਨ ਲਓ ਜੇ ਉੱਥੇ ਕੋਈ ਇਹਦੀ ਪਾਰਟਸ ਵਗੈਰਾ ਲੋੜ ਪਵੇ, ਫਿਰ ਉਹਦਾ ਕੋਈ ਹੱਲ?
ਜੀ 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 ਹੂੰ ਇਹਦਾ ਵੀਰ ਜੀ ਆਇਆ ਤੁਹਾਨੂੰ ਮੈਂ ਦੱਸਣਾ ਚਾਹਾਂ, ਇਹਦੇ 'ਚ ਥ੍ਰੈਸ਼ਰ ਬਾਸਕਟ ਹੈ ਹੀ ਨਹੀਂ।
ਇਹ ਬਿਨਾਂ ਥ੍ਰੈਸ਼ਰ ਬਾਸਕਟ ਤੋਂ ਹੀ
ਹੈ, ਉਹਨੂੰ ਐਕਸਲ ਫਲੋ ਕਹਿੰਦੇ ਨੇ, ਜਿਹਨੂੰ ਰੂਟਰ ਕਹਿ ਦਿੰਦੇ ਆਪਾਂ।
ਐਕਸਲ ਫਲੋ ਰੂਟਰ ਕਹਿ ਦਿੰਦੇ, ਠੀਕ ਹੈ ਜੀ।
ਹਾਂ, ਉਹ ਕਦੇ ਜਾਣੀ ਕਿ ਵੀ ਖਰਾਬ ਹੀ ਨਹੀਂ ਹੁੰਦਾ ਇਹ।
ਅੱਛਾ ਜੀ।
ਹਾਂ, ਇਹਦੀ ਜਿਵੇਂ ਹਰ ਸੀਜ਼ਨ ਰਿਪੇਅਰ ਥੋੜੀ ਬਹੁਤੀ ਸੈਟਿੰਗ ਹੁੰਦੀ ਆ, ਉਸ ਤੋਂ ਬਾਅਦ ਬਾਅਦ ਇਹਦੇ 'ਚ ਕੋਈ ਥ੍ਰੈਸ਼ਰ ਜਾਂ ਬਾਸਕਟ ਇਹ ਨਹੀਂ ਹੈਗਾ ਵੀ ਹਰ ਸੀਜ਼ਨ ਆਪਾਂ ਨੂੰ ਚੇਂਜ ਕਰਨਾ ਪੈਣਾ।
ਜੀ ਜੀ।
ਹਾਂ
ਮੰਨ ਲਓ ਫਿਰ ਜਿਵੇਂ ਹੁਣ ਇਹ ਬਾਹਰਲੇ ਸੂਬਿਆਂ ਦੇ ਵਿੱਚ, ਆਂਧਰਾ ਕੇਰਲਾ ਦੇ ਵਿੱਚ ਜ਼ਿਆਦਾ ਚੱਲਦੀਆਂ ਮਸ਼ੀਨਾਂ, ਉਧਰ ਆਪਾਂ ਨੂੰ ਸਪੇਅਰ ਪਾਰਟਸ ਦੀ ਦਿੱਕਤ ਕੋਈ?
ਹੂੰ ਹਾਂਜੀ ਹਾਂਜੀ, ਉਧਰ ਹਰ ਜਗ੍ਹਾ ਨਹੀਂ, ਆਪਣਾ ਕੰਪਨੀ ਮੇਡ ਆ ਸਾਰਾ ਹੀ।
ਸਪੇਅਰ ਪਾਰਟ ਇੰਡੀਆ ਨਾ ਕਿ ਬਾਹਰਲਾ ਮੰਨ ਲਓ ਕੋਈ ਪਾਰਟਸ? ਅੱਛਾ, ਖੁਦ ਤਿਆਰ ਕੰਪਨੀ ਦੇ ਵਿੱਚ ਪਾਰਟ।
ਕੋਈ ਹਾਂਜੀ ਹਾਂ, ਕੋਈ ਆਮ ਤੌਰ ਤੇ ਕੀ ਹੈ, ਜਿਵੇਂ ਚਾਈਨਾ ਮੇਡ ਮਸ਼ੀਨਾਂ ਆਉਂਦੀਆਂ ਨੇ, ਉਹ ਸਾਰਾ ਪਾਰਟ ਵੀ ਮਸ਼ੀਨਾਂ ਹੀ ਬਾਹਰੋਂ ਆਉਂਦੀਆਂ ਨੇ, ਯੂਜ ਐਂਡ ਥਰੋ ਵਾਲੀ ਗੱਲ ਆ ਉਹ।
ਜੀ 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 ਜੀ
ਇਹ ਆਪਣੀ ਕੰਪਨੀ 'ਚ ਇੱਕ ਇੱਕ ਪਾਰਟ ਬਣਦਾ ਜੀ, ਹਰ ਜਗ੍ਹਾ ਤੇ ਆਪਣੇ ਡੀਲਰ ਨੇ, ਡੀਲਰਾਂ ਲਵੇ ਸਾਰੇ ਸਪੇਅਰ ਪਾਰਟ ਅਵੇਲੇਬਲ ਨੇ।
ਵੀ ਜੀ ਵੀ ਮੰਨ ਲਓ ਸਾਰਾ ਉਰੀ ਨਾਭੇ ਦੇ ਵਿੱਚ ਤਿਆਰ ਹੋਇਆ ਸਾਰਾ ਜੀ।
ਜੀ ਜੀ ਜੀ, ਨਾਭੇ ਦੇ ਆਪਣੀ ਕੰਪਨੀ 'ਚ ਸਾਰਾ ਕੁਝ ਇੱਥੇ ਸੁਰਿੰਦਰਾ ਐਗਰੋ 'ਚ ਹੀ ਤਿਆਰ ਹੁੰਦਾ ਜੀ।
ਜੀ। ਮਸ਼ੀਨ ਚਾਈਨਾ ਮਾਡਲ ਆ, ਜਿਵੇਂ ਆਪਾਂ ਚਾਈਨਾ ਦੀਆਂ ਚੱਲਦੇ ਦੇਖਦੇ ਹੁੰਦੇ ਸੀ ਨਾ ਮੋਬਾਈਲਾਂ ਤੇ ਲਾ ਲਓ ਜਾਂ ਫਿਲਮਾਂ ਦੇ ਟੀਵੀਆਂ ਦੇ ਵਿੱਚ ਲਾ ਲਓ ਕਿਤੇ ਵੀ, ਪਰ ਹੁਣ ਤੁਹਾਨੂੰ ਇਹ ਸੁਰਿੰਦਰਾ ਐਗਰੋ ਤੇ ਨਾ ਮਸ਼ੀਨ ਆ ਜਿਹੜੀ, ਸਾਰਾ ਸਮਾਨ, ਕੋਈ ਸਪੇਅਰ ਪਾਰਟ ਦੀ ਦਿੱਕਤ ਨਹੀਂ ਤੁਹਾਨੂੰ ਆਊਗੀ ਕਿਤੇ ਵੀ ਜਾ ਕੇ। ਸਾਰਾ ਸਪੇਅਰ ਪਾਰਟ ਆ ਜੋ ਵੀ ਇਹਨਾਂ ਦਾ, ਸਾਰਾ ਆਪ ਇਹਨਾਂ ਨੇ ਤਿਆਰ ਕਰਕੇ ਲਾ। ਆਜੋ ਹੁਣ ਤੁਹਾਨੂੰ ਰੂਟਰ ਵੀ ਦਿਖਾ ਦਿੰਦੇ ਆ। ਬਾਈ ਜੀ, ਜਿਵੇਂ ਹੁਣ ਇਹ ਪਿੱਛੇ ਤੇ ਬੰਦ ਜੀ ਉਹ ਆ, ਇਹਦਾ ਹੁਣ ਜਿਹੜਾ ਮੰਨ ਲਓ ਫਸਲ ਵੱਢਦੀ ਆ ਜਦੋਂ ਇਹ ਫੂਸ ਵੇ ਕਿੱਥੇ ਨੂੰ ਸਿੱਟਦੀ ਆ ਇਹ?
ਹਾਂਜੀ। ਹੂੰ ਹੂੰ ਇਹ ਫੂਸ ਪਿੱਛੋਂ ਜਦੋਂ ਵੀ ਥ੍ਰੈਸ਼ਿੰਗ ਹੋ ਕੇ ਆਉਂਦਾ ਜੀ, ਦਾਣੇ ਟੈਂਕ 'ਚ ਚਲੇ ਗਏ, ਬਾਕੀ ਸਾਰੀ ਆਪਣੀ ਪਰਾਲੀ ਥੱਲੇ ਆ ਗਈ ਇੱਥੇ।
ਜੀ ਜੀ। ਅੱਛਾ, ਇੱਥੇ ਗਿਰਨੀ ਹੈ ਜੀ ਪਰਾਲੀ, ਆਹ ਸੀਪਾਂ ਆ ਗਈਆਂ।
ਹਾਂਜੀ, ਪਰਾਲੀ ਇੱਥੇ ਗਏ ਨੇ। ਹਾਂਜੀ ਹਾਂਜੀ ਹਾਂ, ਇਹ ਲੰਬਾ ਆਪਣਾ ਐਕਸਲ ਫਲੋ ਥ੍ਰੈਸ਼ਰ ਆ।
ਜੀ ਜੀ ਜੀ। ਮਤਲਬ ਇਹ ਜਿੱਥੇ ਫੀਟਰ ਤੋਂ ਲੈ ਕੇ ਇੱਥੇ ਤੱਕ ਇੱਕ ਸਿੰਗਲ ਪੀਸ ਹੈ ਇਹ।
ਹਾਂ, ਉੱਤੇ ਤੋਂ ਛੱਡ ਕੇ ਸਿੰਗਲ ਪੀਸ ਹੈ, ਇੱਕ ਹੈ ਜੀ ਸਿੰਗਲ।
ਅੱਛਾ ਜੀ,
ਹਾਂ, ਇਹ ਤੇ ਬਾਕੀ ਇੱਥੇ ਸਾਰੀ ਪਰਾਲੀ ਇੱਥੇ ਡਿੱਗੀ ਜਾਣੀ ਆ ਆਪਣੇ।
ਅੱਛਾ ਜੀ।
ਹਾਂ
ਜਿਵੇਂ ਮੰਨ ਲਓ ਹੁਣ ਅੱਜ ਕੱਲ੍ਹ ਆਪਾਂ ਦੇ ਸੋਚਦੇ ਆ ਨਾ ਸਰਕਾਰਾਂ ਵੱਲੋਂ ਪ੍ਰਦੂਸ਼ਣ ਰਾਹਤ, ਜਿਵੇਂ ਮੰਨ ਲਓ ਹੁਣ ਇਹ ਇਹ ਫੂਸ ਸਿੱਟਦੀ ਆ, ਜਿਵੇਂ ਮੰਨ ਲਓ ਕੋਈ ਕੱਲ੍ਹ ਨੂੰ ਕੋਈ ਐਸ ਐਮ ਐਸ ਆਪਣਾ ਕਿਸਾਨ ਭਰਾ ਕਹਿੰਦਾ ਵੀ ਇਹਨੂੰ ਐਸ ਐਮ ਐਸ ਵੀ ਲਾਓ,
ਜੀ ਜੀ ਹੂੰ ਜੀ ਜੀ, ਲੱਗ ਜਾਊਗਾ ਸਰ।
ਐਸ ਐਮ ਐਸ ਇਹਨੂੰ ਲਗਾਉਣਾ ਕੋਈ ਬੜੀ ਗੱਲ ਨਹੀਂ ਹੈਗੀ, ਐਸ ਐਮ ਐਸ ਵੀ ਲੱਗ ਜਾਏਗਾ।
ਅੱਛਾ, ਐਸ ਐਮ ਐਸ ਚ ਵੀ ਤਿਆਰ ਹੋ ਜੂ ਇਹ। ਵਾਹ ਜੀ ਵਾਹ। ਛੋਟਾ ਜੀ ਛੋਟੀ ਜੀ ਮਸ਼ੀਨ ਆ, ਘੱਟੋ ਘੱਟ ਵੀ ਇਹਦਾ ਜਿਹੜਾ ਅੰਦਰ ਦੇਰਾ ਹਨਾ ਛੱਤੀ ਇੰਚ ਦਾ ਹੋਊਗਾ। ਬਾਕੀ ਦਿਖਾ ਦੇ ਭੁੱਲਰ ਬਾਈ। ਆਹ ਦੇਖੋ ਬਾਈ, ਰੂਟਰ ਆ ਜਿਹੜਾ ਹਨਾ ਵੀ ਸਿੰਗਲ ਪੀਸ ਆ, ਇਹ ਫੀਟਰ ਨਾਲ ਜੁਆਇੰਟ ਆ ਮੂਹਰੇ, ਜਿੱਥੇ ਮੰਨ ਲਓ ਫੀਟਰ ਚੋਂ ਮਾਲ ਅੱਗੇ ਆ ਗਿਆ ਨਾ ਥ੍ਰੈਸ਼ਰ ਦੇ ਮੂਹਰੇ, ਜਿੱਦਾਂ ਆਪਾਂ ਦੂਈ ਦੇ ਬੜੀਆਂ ਕਮੈਨਾਂ ਦੇ ਆਉਂਦਾ, ਉਹ ਸੇਮ ਉਹੀ ਚੀਜ਼ ਆ, ਪਰ ਇਹ ਐਕਸਲ ਪ੍ਰੋ ਕਹਿ ਦਿੰਦੇ ਜਿਹਨੂੰ ਰੂਟਰ ਵਾਲੀ ਮਸ਼ੀਨ, ਉਹ ਚੀਜ਼ ਆ। ਨਾਲੇ ਬਾਈ ਨੇ ਹੁਣ ਦੱਸਿਆ ਜਿਵੇਂ ਆਪਾਂ ਨੂੰ ਛੱਤੀ ਇੰਚ ਦੇ ਵਿੱਚ ਨਹੀਂ ਹਨਾ ਇਹ ਤਿਆਰ ਆ। ਬਾਕੀ ਮੈਂ ਤੁਹਾਨੂੰ ਅੰਦਰ ਤੇ ਵੀ ਦਿਖਾ ਦਿੰਦਾ। ਬਾਕੀ ਸੇਮ ਸਿਸਟਮ ਉੱਕਣੇ ਆ। ਆ ਆ ਗਈਆਂ ਸੀਪਾਂ, ਉਹ ਆ ਗਈ ਬੜੀ ਸੀਪ, ਉਹਦੇ ਗਾਹਾਂ ਆ ਗਿਆ ਜੀ ਬੈੱਡ। ਜਿੰਨੇ ਕੁ ਹਿਸਾਬ ਕਰਿਆ ਤਾਂ ਬਾਈ ਕਟਰ ਤਿਆਰ ਕਰਿਆ ਨਾ, ਜਿਵੇਂ ਵੀਰ ਨੇ ਦੱਸਿਆ ਵੀ ਜਿਵੇਂ ਜਿਵੇਂ ਆਪਾਂ ਕਟਰ ਬੜਾ ਕਰੀ ਜਾਵਾਂਗੇ, ਇਹ ਚੀਜ਼ਾਂ ਜਿਹੜੀਆਂ ਇਹਦੀਆਂ ਮੰਨ ਲਓ ਕਿਸ਼ਤੀਆਂ ਲਾ ਲਓ, ਸੀਪਾਂ ਲਾ ਲਓ, ਬੈੱਡ ਲਾ ਲਓ, ਇਹ ਉਨਾ ਹੀ ਵੱਧ ਇਹਦਾ ਵੀ ਵਾਇਆ ਹਨਾ ਵੱਧਦਾ ਜਾਊਗਾ। ਬਾਕੀ ਬਾਕੀ ਆ ਦੇਖ ਲਓ, ਜਿਵੇਂ ਆਪਣੀ ਬਾਸਕਟ ਆ ਨਾ ਦੂਜੀਆਂ ਮਸ਼ੀਨਾਂ ਦੇ ਵਿੱਚ ਇੱਕ ਹੁੰਦੀ ਆ, ਇਹਦੇ ਵਿੱਚ ਵੀ ਸਿਰੇ ਤੋਂ ਲੈ ਕੇ ਸਿਰੇ ਤੱਕ ਬਾਈ ਬਾਸਕਟ ਕਹਿ ਦਈਏ ਆਪਾਂ, ਬਾਸਕਟ ਕਹਾਂਗੇ ਇਹਨੂੰ ਪੰਜਾਬੀ ਦੇ ਵਿੱਚ। ਤਾਂ ਬਹੁਤ ਸੋਹਣੀ ਮਸ਼ੀਨ ਆ ਜਿਹੜੀ ਹੈ ਨਾ, ਵਿੱਚ ਤੇ ਵੀ ਛੱਤੀ ਇੰਚ 'ਚ ਤਿਆਰ ਹੋਈ ਆ।
ਚਲੋ
ਡੀਜ਼ਲ ਟੈਂਕ ਕਿੰਨੇ ਲੀਟਰ ਦਾ ਹੋਊਗਾ ਜੀ ਫਿਰ ਇਹਨੂੰ?
ਇਹ ਵੀਰ ਜੀ ਹੁਣ ਪਹਿਲਾਂ ਡੀਜ਼ਲ ਟੈਂਕ ਛੋਟਾ ਆਉਂਦਾ ਸੀਗਾ, ਹੁਣ ਡੀਜ਼ਲ ਟੈਂਕ ਦੀ ਕਪੈਸਿਟੀ ਵਧਾ ਕੇ ਆਪਾਂ ਡੇਢ ਸੌ ਲੀਟਰ ਦੀ ਕਰਤੀ।
ਜੀ ਡੇਢ ਸੌ ਲੀਟਰ ਕਰਤਾ, ਮੰਨ ਲਓ ਵੀ ਇੱਕ ਵਾਰ ਭਰ ਕੇ ਤੇ ਦੋ ਦੋ ਢਾਈ ਦਿਨ ਤਿੰਨ ਲਾ ਦਿੰਦੀ ਹੋਣੀ ਇਹ ਵੀ।
ਹਾਂਜੀ ਹਾਂ, ਬਸ ਮੁੜ ਕੇ ਬੜੇ ਆਰਾਮ ਨਾਲ ਜੀ, ਆਰਾਮ ਨਾਲ।
ਵੀ ਜੇ ਬਾਈ ਜੀ ਹੁਣ ਇੰਜਣ ਦੀ ਗੱਲ ਕਰੀਏ, ਜਿਵੇਂ ਹੁਣ ਇਹ ਛੋਟੀ ਮਸ਼ੀਨ ਆ, ਇਹਦੇ ਇੰਜਣ ਕਿਹੜਾ ਯੂਜ਼ ਕਰਦੇ ਹੋ ਫਿਰ?
ਹੂੰ ਹੂੰ ਇਹਦੇ 'ਚ ਹੈਗਾ ਜੀ ਚੁਹੱਤਰ ਐਚ ਪੀ।
ਚੁਹੱਤਰ ਐਚ ਪੀ ਜੀ।
ਹਾਂ, ਲੇਲੈਂਡ ਇੰਜਨ ਹੈ ਜੀ, ਚਾਰ ਸਿਲੰਡਰ ਇੰਜਨ ਹੈ ਇਹਦੇ 'ਚ।
ਯੂਰੀਆ ਵਿਦਆਊਟ ਯੂਰੀਆ?
ਨਹੀਂ, ਵਿਦਆਊਟ ਯੂਰੀਆ ਆਉਂਦਾ ਜੀ ਉਹ, ਬੀ ਐਸ ਫੋਰ ਦੇ ਵਿੱਚ ਆਉਂਦਾ
ਜੀ। ਅੱਛਾ, ਬੀ ਐਸ ਫੋਰ ਦੇ ਵਿੱਚ ਆ ਉਹ ਵੀ ਬਿਨਾਂ ਵਿਦਆਊਟ ਯੂਰੀਆ, ਠੀਕ ਹੈ।
ਵਿਦਆਊਟ ਯੂਰੀਆ। ਜੀ ਜੀ ਜੀ।
ਜਿਹੜੇ ਪਝੱਤਰ ਚੁਹੱਤਰ ਪਝੱਤਰ ਪਾਵਰ ਦੇ ਇਹਨਾਂ ਮਤਲਬ ਯੂਰੀਆ ਲੱਗਦਾ ਨਹੀਂ
ਨਾ ਨਾ, ਪਚੱਤਰ ਐਚ ਪੀ ਤੋਂ ਉੱਪਰ ਯੂਰੀਆ ਚੱਲਦਾ ਜੀ।
ਜੀ। ਬਾਕੀ ਹੁਣ ਦੇਖੀਏ ਮਾੜੀ ਜੀ ਹੁਣ ਮੂਹਰੇ ਬਾਈ ਬੈਠਣ ਚੀਜ਼ ਹੈ ਨਾ, ਦੇਖਣ ਨੂੰ ਜੇ ਆਪਾਂ ਦੇਖੀਏ ਵੀ ਨਜ਼ਾਰੇ ਵਾਲੀ ਚੀਜ਼ ਆ।
ਹਾਂ,
ਨਾ ਤਾਂ ਕੋਈ ਹੈਗਾ ਬ੍ਰੇਕ, ਨਾ ਹੀ ਕੋਈ ਕਲੱਚ ਆ, ਬਸ ਲੀਵਰ ਆ ਇਹ ਆਪਣੇ ਹਨਾ, ਜਿਹੜੇ ਟਰੈਕ ਨੂੰ ਅੱਗੇ ਪਿੱਛੇ ਜੋ ਵੀ ਮਸ਼ੀਨ ਕਰਨੀ ਹੈ ਨਾ ਇਹਨਾਂ ਤੋਂ ਹੋਊਗੀ। ਇਹੀ ਇਹਦਾ ਸਟੀਅਰਿੰਗ ਆ, ਇਹੀ ਇਹਦੇ ਬ੍ਰੇਕ ਆ ਬਸ ਬਾਈ, ਹੋਰ ਤਾਂ ਇਹਦੇ ਕੋਈ ਸਿਸਟਮ ਨਹੀਂ ਹੈਗਾ ਹਨਾ ਵੀ ਮੰਨ ਲਓ ਜਿਵੇਂ ਦੂਈ ਮਸ਼ੀਨ ਵਾਲਾ ਜਿਹੜੀ ਆਪਾਂ ਡਰਾਈਵ ਕਰਦੇ ਆ ਉਹਦੇ ਜਿਵੇਂ ਬ੍ਰੇਕ ਕਲੱਚ ਕੁਛ ਨਹੀਂ ਹੈਗਾ ਇਹਦੇ, ਰੇਸ ਵੀ ਹੱਥ ਵਾਲੀ ਉਹ ਆ।
ਬਸ ਨਹੀਂ ਜੀ ਨਹੀਂ, ਕੁਛ ਨਹੀਂ ਹੈਗਾ। ਲੀਵਰ, ਹਾਂ, ਹਾਈਡ੍ਰੋਲਿਕ ਲੀਵਰ ਹੀ ਨੇ ਜਿਨ੍ਹਾਂ ਤੋਂ ਆਪਰੇਟ ਹੋਣੀ ਆ ਮਸ਼ੀਨ ਸਾਰੀ ਜੀ।
ਅੱਛਾ ਜੀ,
ਬੈਕ, ਅੱਗੇ, ਪਿੱਛੇ, ਖੱਬੇ ਸੱਜੇ, ਜਿੱਧਰ ਵੀ ਘੁਮਾਉਣੀ ਆ ਇਹਨਾਂ ਤੋਂ ਹੀ ਘੁੰਮਣਾ।
ਬਸ ਇਹਨਾਂ ਤੋਂ ਇਹਨਾਂ ਦੀ ਕਮਾਲ ਆ।
ਹਾਂ
ਉਹ ਪੰਪ ਇਹ ਇਹ ਪੰਪ ਨਾਲ ਇਹੀ ਇਹ ਸਿਸਟਮ ਆ ਪੰਪ ਦਾ, ਇਹੀ ਕਲਾਕਾਰੀ ਆ ਪੰਪ ਦੀ।
ਹਾਂ ਜੀ, ਹਾਂ ਹਾਂ ਹਾਂਜੀ।
ਔਗਰ ਆ ਆਪਾਂ ਕਹਿੰਦੇ ਹੁਣ ਜਿਵੇਂ ਪੰਜਾਬ ਦੇ ਵਿੱਚ ਲਾ ਲਈਏ, ਹਰਿਆਣੇ ਦੇ ਵਿੱਚ ਲਾ ਲਈਏ, ਹੁਣ ਤਾਂ ਬਾਹਰਲੇ ਸੂਬਿਆਂ ਦੇ ਵਿੱਚ ਵੀ ਮੰਨ ਲਓ ਟਰਾਲੇ ਹਰੇਕ ਜ਼ਿਮੀਂਦਾਰ ਦੀ ਖਵਾਇਸ਼ ਇਹੀ ਆ ਨਾ ਵੀ ਬੜਾ ਚੌਦਾਂ ਫੁੱਟਾ, ਪੰਦਰਾਂ ਫੁੱਟਾ, ਸੋਲਾਂ ਫੁੱਟਾ, ਜਿਵੇਂ ਦੀ ਔਗਰ ਦੀ ਹਾਈਟ ਆ।
ਹੂੰ ਹਾਂ ਜੀ ਜੀ ਜੀ। ਹੂੰ
ਹੁਣ ਆਪਾਂ ਦੇਖਦੇ ਆ ਵੀ ਦਸ ਦਸ ਗਿਆਰਾਂ ਫੁੱਟ ਤੇ ਹਾਈਟ ਹੋਊਗੀ।
ਜੀ ਜੀ। ਹਾਂ,
ਫਿਰ ਮੰਨ ਲਓ ਦਸ ਗਿਆਰਾਂ ਫੁੱਟ ਤੇ ਜੇ ਮੰਨ ਲਓ ਟਰਾਲੀ ਜਾਂ ਬੜੀ ਆ ਕੇ ਜਾਵੇ, ਫਿਰ ਉਹ ਤੇ ਫਿਰ ਔਗਰ ਕਿਵੇਂ ਇਹ ਮੰਨ ਲਓ ਕੰਟਰੋਲ ਕਰਦਾ
ਇਹ ਵੀਰ ਜੀ ਔਗਰ ਦੀ ਉਚਾਈ ਬਹੁਤ ਆ, ਤੀਹ ਫੁੱਟ ਤੱਕ ਚਲੀ ਜਾਂਦੀ ਆ।
ਇਹ ਔਗਰ ਜੀ?
ਹਾਂ, ਤਾਂ ਨੂੰ ਉੱਪਰ ਨੂੰ ਉੱਠਦਾ ਜਦ ਨਾ ਖੁੱਲਦਾ ਪੂਰਾ ਇਹ।
ਅੱਛਾ ਜੀ,
ਤੇ ਟਰਾਲੀ ਤਾਂ ਛੱਡੋ ਤੁਸੀਂ, ਜਾਣੀ ਕਿ ਟਰੱਕ ਤੱਕ ਆਪਾਂ ਦਾਣੇ ਪਾ ਸਕਦੇ ਹਾਂ।
ਅੱਛਾ ਟਰੱਕ 'ਚ ਵੀ ਦਾਣੇ ਪਾ ਦੂਗਾ ਔਗਰ?
ਤਿੰਨ, ਹਾਂ ਜੀ ਹਾਂ ਜੀ, ਤਿੰਨ ਤਿੰਨ ਸੌ ਸੱਠ ਡਿਗਰੀ ਘੁੰਮਦਾ।
ਅੱਛਾ ਜੀ,
ਤੇ ਜਿਵੇਂ ਜ਼ਿਆਦਾਤਰ ਕੀ ਚੱਕਰ ਹੁੰਦਾ ਇਹਦੇ 'ਚ, ਜਿਵੇਂ ਇਹਨੇ ਗਿੱਲੇ 'ਚ ਵੱਢਣਾ, ਆਪਣਾ ਜਿਹੜੀ ਟਰਾਲੀ ਆ ਜਾਂ ਟਰਾਲਾ ਟਰੱਕ ਆ ਕੋਈ ਵੀ, ਉਹਨੇ ਬਾਹਰ ਖੜਨਾ ਹੁੰਦਾ, ਆਪਣੇ ਸੜਕ ਤੇ ਖੜੂਗਾ ਜਾਂ ਪਹੀ 'ਚ ਖੜੂਗਾ, ਇਹਨੇ ਤੱਕ ਉਹਨੇ ਪਾ ਦੇਣਾ।
ਮਤਲਬ ਜੀ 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 ਜੀ।
ਆ ਦੇਖੋ, ਤੁਹਾਨੂੰ ਆਪਰੇਟ ਕਰਕੇ ਦਿਖਾਉਂਦੇ ਆ।
ਅੱਛਾ, ਮੰਨ ਲਓ ਇਹ ਟਰੱਕ 'ਚ ਵੀ ਦਾਣੇ ਪਾ ਦੂ ਇਹ?
ਹਾਂਜੀ ਹਾਂ, ਤੁਹਾਨੂੰ ਦਿਖਾਉਂਦੇ ਆ ਖੋਲ ਕੇ।
ਅੱਛਾ ਜੀ, ਕਰਿਓ ਵੀਰੇ ਸਟਾਰਟ, ਮੜਾ ਚੱਕ ਕੇ ਦਿਖਾਇਓ ਇੱਕ ਵਾਰ ਬਾਈ। ਇਹਦਾ ਕਮਾਲ ਦੀ ਉਹ ਚੀਜ਼ ਬਣਾਤੀ ਹੈ ਨਾ, ਵੀ ਜਿਵੇਂ ਵੀਰ ਹੁਣੀ ਕਹਿੰਦੇ ਆ ਵੀ ਇਹ ਟਰੱਕ ਦੇ ਵਿੱਚ ਵੀ ਦਾਣੇ ਪਾ ਦੂਗਾ।
ਹਾਂ,
ਅਬ ਹੁਣ ਆਪਾਂ ਨੇ ਦੇਖ, ਵਾਹ ਜੀ ਵਾਹ, ਇਹ ਤਾਂ ਬਹੁਤ ਉੱਚਾ ਚੱਲ ਗਿਆ। ਲਓ ਜੀ, ਕਰੋ ਚੈੱਕ ਸੁਰਿੰਦਰਾ ਦਾ ਔਗਰ। ਮੈਨੂੰ ਤਾਂ ਐਂ ਤਾਂ ਮੈਂ ਕਿਹਾ ਨਾ ਵੀ ਦਸ ਕੁ ਫੁੱਟ ਇਹਦੀ ਹਾਈਟ ਆ, ਇਹਦੇ ਉੱਪਰ ਤਾਂ ਇਹਨੇ ਜਾਣਾ ਹੀ ਨਹੀਂ, ਪਰ ਇਹ ਤਾਂ ਬਾਈ ਸਹੀ ਗੱਲ ਆ ਵੀ ਟਰੱਕ ਦੇ ਵਿੱਚ ਵੀ ਦਾਣੇ ਜੇ ਪਾਉਣੇ ਆ ਤਾਂ ਇੰਨੀ ਕੁ ਹਾਈਟ ਹੁੰਦੀ ਆ ਟਰੱਕ ਦੀ ਵੀ, ਹਨਾ। ਬਹੁਤ ਹਾਈਟ ਉੱਚੀ ਆ, ਚਾਰੇ ਪਾਸੇ ਤਿੰਨ ਸੌ ਸੱਠ ਡਿਗਰੀ ਜਿਹੜਾ ਕਹਿ ਦਈਏ ਬਾਈ ਨੇ ਨਾ ਦੱਸਿਆ ਜਿਵੇਂ ਵੀ ਜਿੱਧਰ ਮਰਜ਼ੀ ਔਗਰ, ਟਰਾਲੀ ਜਿੱਥੇ ਮਰਜ਼ੀ ਖੜੀ ਹੋਵੇ, ਇਹ ਨਹੀਂ ਹੈਗਾ ਵੀ ਟਰਾਲੀ ਇੱਕੋ ਸਾਈਡ ਲੱਗਣੀ ਆ ਦੂਜੀ ਕਮੈਨ ਵਾਂਗੂ। ਜਿੱਥੇ ਮਰਜ਼ੀ ਟਰਾਲੀ ਖੜੀ ਹੋਵੇ ਉੱਥੇ ਹੀ ਤੁਹਾਡਾ ਹਨਾ ਔਗਰ ਆ ਜਿਹੜਾ ਟਰਾਲੀ ਦੇ ਵਿੱਚ ਦਾਣੇ ਪਾਊਗਾ। ਬਾਕੀ ਹਾਈਟ ਦੇਖੋ ਤੁਸੀਂ, ਦੂਜੀ ਕਮੈਨ ਦਾ ਔਗਰ ਆ, ਦੂਜੀ ਕਮੈਨ ਖੜੀ, ਇਹਦਾ ਔਗਰ ਦੇਖ ਲਓ, ਅਰੇ ਇਹਦਾ ਔਗਰ ਦੇਖ ਲਓ, ਉਹ ਸਾਹਮਣੇ ਟਰੱਕ ਵੀ ਖੜਾ ਵੀ ਟਰੱਕ ਦੇ ਉੱਪਰ ਵੀ ਆ ਦੇਖ ਲਓ। ਹੁਣ ਹੁਣ ਥੱਲੇ ਆ ਗਿਆ, ਐਨ ਆਪਣੇ ਟਿਕਾਣੇ ਆ ਗਿਆ। ਬਹੁਤ ਵਧੀਆ ਹਨਾ ਜਿਹੜੀ ਸੁਰਿੰਦਰਾ ਨੇ ਚੀਜ਼ ਬਣਾਈ ਆ। ਆ ਲਓ ਜੀ, ਫੇਰ ਚੱਕਤਾ ਆਪਰੇਟਰ ਸਾਹਿਬ ਨੇ। ਬਾਕੀ ਸਭ ਤੋਂ ਬੜੀ ਗੱਲ ਤਾਂ ਇਹ ਹੈ ਨਾ ਬਈ ਜਿਹੜਾ ਕਲੱਚ ਜਾਂ ਵੀ ਆਪਣਾ ਕਲੱਚ ਵਗੈਰਾ ਜੋ ਵੀ ਹੈਗਾ ਉਹ ਤੇ ਹਨਾ ਛੁਟਕਾਰਾ ਹੋ ਗਿਆ, ਸਿਰਫ ਇੱਕ ਪੰਪ ਤੇ ਆ। ਮੇਨ ਹਾਈਡ੍ਰੋਲਿਕ ਆ ਜਿਹੜਾ ਮੇਨ ਪੁਆਇੰਟ ਆ ਦਾ ਆ ਏ, ਆਹ ਪੰਪ ਆ ਬਸ। ਚੌਂਤਰ ਐਚ ਪੀ ਇੰਜਣ ਆ, ਮੈਂ ਕਹਿੰਦਾ ਵੀ ਵਿਦਆਊਟ ਯੂਰੀਏ, ਬਿਨਾਂ ਯੂਰੀਏ ਤੋਂ ਆ ਹਨਾ। ਫੀਟਰ ਕਟਰ ਜਿਵੇਂ ਬਾਈ ਜੀ ਨੇ ਦੱਸਿਆ ਵੀ ਜਿਵੇਂ ਜਿਵੇਂ ਆਪਾਂ ਕਟਰ ਬੜਾ ਛੋਟਾ ਹਨਾ ਕਰੀ ਜਾਵਾਂਗੇ, ਉੱਦਾਂ ਉੱਦਾਂ ਇਹਦਾ ਅੰਦਰਲਾ ਜਿਹੜਾ ਸਰਕਲ ਆ ਉਹ ਵੱਧਦਾ ਜਾਊਗਾ। ਬਾਕੀ ਆ ਜਿਵੇਂ ਹਨਾ ਆਪਣੇ ਕਹਿ ਦਿੰਦੇ ਜਦੋਂ ਆਪਾਂ ਫਸਲ ਵੱਢਣੀ ਆ ਤਾਂ ਮੁੱਛ ਦਾ ਕੰਮ ਆ ਜਿਹੜਾ, ਕਈ ਵਾਰ ਮੁੱਛ ਜਿੱਥੇ ਨਾ ਨਾਲ ਵੀ ਕਈ ਬੰਦੇ ਜ਼ਿਮੀਂਦਾਰ ਵਹਿਮ ਕਰ ਜਾਂਦੇ ਆ ਵੀ ਯਾਰ ਤੇਰੀ ਸ਼ਾਫਟ ਮਾਲ ਸਿੱਟਦੀ ਆ, ਦੱਬਦਾ, ਜਾਂ ਉਹਦੇ ਵਾਸਤੇ ਆ ਜਿਹੜਾ ਪਾਈਪ ਆ ਨਾ ਕੰਪਨੀਆਂ ਨੇ ਵਧੀਆ ਵੀ ਸਿਸਟਮ ਵਧੀਆ ਕਰਕੇ ਬਈ ਇਹਦੇ ਬਹੁਤ ਹਾਈਟ ਆ ਉੱਤੇ ਨੂੰ।
ਬਹੁਤ
ਟਰੱਕ ਕੀ ਇਹਦਾ, ਮੈਂ ਕਹਿੰਦਾ ਟਰੱਕ ਦੀ ਉੱਪਰ ਦੋ ਫੁੱਟ ਬਾਡੀ ਹੋਰ ਵੀ ਉਹ ਵੀ ਦਾਣੇ ਪਾ ਦੂਗਾ ਹਨ, ਬਹੁਤ ਹਾਈਟ ਆ।
ਉਹ ਵੀ ਪਾ ਦੂ ਜੀ, ਪਾ ਦੂ, ਕੋਈ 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 ਸਮੱਸਿਆ ਨਹੀਂ ਆਉਂਦੀ।
ਜੀ ਜੀ ਜੀ
ਮੈਂ ਤੁਹਾਨੂੰ ਦੱਸਦਾ ਜੀ, ਮੇਨ ਇਹ ਹੈ ਬਹੁਤ ਲਾਈਟ weight machine ਹੈ, ਬਾਕੀ ਸਟੀਲ ਬਾਡੀ ਹੈ ਇਹਦੀ, ਪੇਂਟ ਪੂਰੀ ਸਟੀਲ ਬਾਡੀ, ਭੱਠੀ ਪੇਂਟ ਹੈ।
ਜੀ ਜੀ ਸਭ ਪੂਰੀ ਸਟੀਲ ਬੋਡੀ ਆ। ਠੀਕ, ਕਿੰਨੇ ਕੁ ਕੁਆਂਟਲ ਦਾ ਹੋ ਜਾਂਦੀ ਹੈ ਮਤਲਬ ਮਸ਼ੀਨ ਇਹ?
ਤਕਰੀਬਨ ਇਹਦਾ ਹੋ ਜਾਂਦਾ ਜੀ ਵਜਨ ਪੰਜਾਹ ਕੁਇੰਟਲ ਦੇ ਕਰੀਬ ਹੋ ਜਾਂਦਾ ਜੀ।
ਪੰਜਾਹ ਕੁ ਕੁਆਂਟਲ ਦਾ ਵਜਨ ਆ ਜੀ, ਵੈ ਜਾਇਜ਼ ਆ ਬਿਲਕੁਲ ਜਿਹੜੇ ਹਿਸਾਬ ਨਾਲ ਇਹਦੀ ਹਨਾ ਕੰਮਕਾਰ ਆ ਇਹਦਾ।
ਜੀ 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 ਬਾਕੀ ਹਾਂ, ਬਿਲਕੁਲ ਜਾਇਜ਼ ਆ। ਜੀ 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 ਕਿਉਂਕਿ ਜਿਹੜੀ ਜਿਹੜੀਆਂ ਚਾਈਨਾ ਮੇਡ ਮਸ਼ੀਨਾਂ ਆਉਂਦੀਆਂ ਨੇ, ਉਹਨਾਂ ਦੇ ਇੱਕ ਤਾਂ ਟਰੈਕ ਬਿਲਕੁਲ ਹਲਕੇ ਹੁੰਦੇ ਨੇ।
ਜੀ। ਅੱਛਾ ਜੀ।
ਇਹ ਟਰੈਕ ਵੀ ਆਪਣਾ ਬਹੁਤ ਵਧੀਆ, ਯਾਨੀ ਕਿ ਇਹ ਸਾਲੋਂ ਸਾਲ ਚੱਲਣ ਵਾਲਾ ਹੈ।
ਜੀ
ਜਿੰਨਾ ਇਹ ਗਿੱਲੇ 'ਚ ਚੱਲਦਾ ਰਹੂਗਾ, ਇਹਨੂੰ ਕੁਝ ਨਹੀਂ ਹੁੰਦਾ।
ਜੀ।
ਜੇ ਜ਼ਿਆਦਾ ਜੇਕਰ ਆਪਾਂ ਸੜਕ ਵਗੈਰਾ ਤੇ ਚਲਾ ਲਈਏ ਫਿਰ ਪ੍ਰੋਬਲਮ ਆਉਂਦੀ ਹੈ, ਨਹੀਂ ਵੈਸੇ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ 'ਚ।
ਅੱਛਾ, ਮਤਲਬ ਸੜਕ ਤੇ ਪ੍ਰੋਬਲਮ ਆਉਂਦੀ ਹੈ ਇਹਨੂੰ, ਕੱਚੇ ਤੇ ਕੋਈ ਪ੍ਰੋਬਲਮ, ਜਿਵੇਂ ਖੇਤ ਦੇ ਵਿੱਚ।
ਜੀ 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 ਕੱਚੇ 'ਚ ਕੋਈ ਨਹੀਂ, ਗਿੱਲੇ 'ਚ ਜਿਵੇਂ ਮਰਜ਼ੀ ਵੱਢੋ, ਕੋਈ ਦਿੱਕਤ ਨਹੀਂ ਆਉਂਦੀ ਇਹਨੂੰ।
ਜੀ
ਮੇਨ ਕੀ ਹੈ ਇਹਦੇ 'ਚ, ਜਿਹੜੀ ਵੀ ਹੁਣ ਜਿੰਨੀ ਵੀ ਆਪਣੀ ਨਵੀਂ ਟੈਕਨੋਲੋਜੀ ਆ, ਉਹ ਮਸ਼ੀਨ ਦੇ ਵਿੱਚ ਵਰਤੀ ਗਈ ਆ।
ਜੀ ਜੀ।
ਜਿਸ ਤਰ੍ਹਾਂ ਬਾਕੀ ਜਿਵੇਂ ਰਹੀ ਹੈ ਆਪਣੇ ਫਾਈਨਾਂਸ ਵਗੈਰਾ ਦਾ, ਹਰ ਇੱਕ ਬੈਂਕ ਤੋਂ, ਹਰ ਇੱਕ ਪ੍ਰਾਈਵੇਟ, ਸਰਕਾਰੀ, ਹਰ ਤਰ੍ਹਾਂ ਦੇ ਉਹਦੇ ਤੋਂ ਫਾਈਨਾਂਸ ਹੋ ਜਾਂਦਾ ਇਹਦਾ।
ਅੱਛਾ, ਮੰਨ ਲਓ ਇਹਦੇ ਤੇ ਵੀ ਲੋਨ ਸੁਵਿਧਾ ਹੈਗੀ ਆ, ਉਹ ਕਿੰਨੇ ਪਰਸੈਂਟ ਆ ਜੀ?
ਜੀ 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 ਤਕਰੀਬਨ ਨੱਬੇ ਪਰਸੈਂਟ ਲੋਨ ਹੋ ਜਾਂਦਾ ਜੀ ਇਹਦੇ ਤੇ ਸਰਕਾਰੀ।
ਅੱਛਾ, ਇਹ ਤੇ ਵੀ ਨੱਬੇ ਪਰਸੈਂਟ ਲੋਨ ਆ, ਵਾਹ ਜੀ ਵਾਹ।
ਜੀ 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 ਸਰਕਾਰੀ ਤੋਂ ਹੋ ਜਾਂਦਾ ਨੱਬੇ ਪਰਸੈਂਟ ਤੇ ਪ੍ਰਾਈਵੇਟ 'ਚ ਹੋ ਜਾਂਦਾ ਸੱਠ ਤੋਂ ਸੱਤਰ ਪਰਸੈਂਟ ਤੱਕ ਜੀ।
ਜੀ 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 ਜੀ।
ਜੀ
ਵੀਰੇ, ਲੋਨ ਦੀ ਤਾਂ ਚਲੋ ਕਲੀਅਰ ਹੋ ਗਈ, ਹੁਣ ਇੱਕ ਆਪਾਂ ਹੁਣ ਸਬਸਿਡੀ, ਅੱਜ ਦੇ ਟਾਈਮ ਜਿਹੜਾ ਸਬਸਿਡੀ ਹੁਣ ਪੰਜਾਬ ਦੇ ਵਿੱਚ ਵੀ ਆਪਣਾ ਸਬਸਿਡੀ ਦਾ ਬਹੁਤ ਜ਼ਿਆਦਾ ਮੰਨ ਲਓ ਰੌਲਾ ਪਿਆ ਹੋਇਆ ਤਾਂ ਵੀ ਸਬਸਿਡੀ ਕੰਬਾਈਨਾਂ ਤੇ ਆ ਗਈ, ਸਬਸਿਡੀ ਆ ਗਈ।
ਜੀ ਜੀ ਹੂੰ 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 ਜੀ।
ਜਿਵੇਂ ਆਪਣਾ ਇਹ ਮਾਡਲ ਆ, ਇਹਦੇ ਤੇ ਕੀ ਸਬਸਿਡੀ ਹੈ ਜੀ ਫਿਰ?
ਇਹ ਸਰ ਜਿੱਥੇ ਵੀ ਮੰਨ ਕੇ ਚੱਲੋ ਵੀ ਜਿਹੜੀ ਵੀ ਸਟੇਟ ਦੇ ਵਿੱਚ ਸਬਸਿਡੀ ਗਵਰਨਮੈਂਟ ਵੱਲੋਂ ਆ ਗਈ, ਤਾਂ ਆਪਣੀ ਮਸ਼ੀਨ ਹਰ ਸਟੇਟ ਦੇ ਵਿੱਚ ਅਪਰੂਵਲ ਹੈ।
ਜੀ, ਮੰਨ ਲਓ ਰਾਜੇ ਸਰਕਾਰ ਤੇ ਆ ਉਹ। ਜੀ
ਹਾਂ, ਉਹ ਜਿਵੇਂ ਬੰਦਾ ਅਪਲਾਈ ਕਰਦਾ, ਉਹਦਾ ਨੰਬਰ ਆਉਂਦਾ, ਤਾਂ ਆਪਣੀ ਮਸ਼ੀਨ ਹਰ ਤਰੀਕੇ ਦੇ ਨਾਲ ਅਪਰੂਵਡ ਹੈ ਗਵਰਨਮੈਂਟ ਕੋਲੇ।
ਜੀ ਜੀ
ਪਹਿਲਾਂ ਵੀ ਜਾਂਦੀਆਂ ਨੇ ਰਹੀਆਂ ਤੇ ਅੱਗੇ ਮੰਨ ਕੇ ਚਲੋ ਹੁਣ ਵੀ ਪ੍ਰੋਸੈਸ ਸਬਸਿਡੀ ਦਾ ਚੱਲਦਾ ਰਹਿੰਦਾ
ਜੀ। ਮੰਨ ਲਓ ਹੁਣ ਜਿਵੇਂ ਵੀਰੇ ਆਪਣੇ ਕੰਬਾਈਨ ਤੁਸੀਂ ਤਿਆਰ ਕਰੀ ਹੈ ਇਹ, ਇਹਦੀ ਗਾਰੰਟੀ ਫਰੰਟੀ ਮੰਨ ਲਓ ਕਿ ਇੱਕ ਸੀਜ਼ਨ ਦੀ ਜਾਂ ਕਿੰਨੇ ਕੰਪਨੀ ਕਹਿੰਦੀ ਤੇ ਕੀ ਆ?
ਜੀ। ਇਹਦੀ ਇਹਦੀ ਜੀ ਦੋ ਸੀਜ਼ਨਾਂ ਦੀ ਗਾਰੰਟੀ ਰਹਿੰਦੀ ਹੈ ਫੁੱਲ।
ਦੋ ਸੀਜ਼ਨਾਂ ਦੀ
ਹਾਂ, ਫੁੱਲ ਰਬੜ ਪਾਰਟ ਨੂੰ ਛੱਡ ਕੇ ਬਾਕੀ ਲੋਹੇ ਦੇ, ਹਾਂ, ਬੈਲਟਾਂ ਨੂੰ ਛੱਡ ਕੇ।
ਜੀ। ਮੰਨ ਲਓ ਬੈਲਟਾਂ ਨੂੰ ਛੱਡ ਕੇ, ਇਹ ਰਬੜ ਦੇ ਵਿੱਚ ਟਰੈਕ ਵੀ ਆਉਂਦਾ ਜੀ ਫਿਰ?
ਇਹ ਇਹਦੀ ਹੈਗੀ ਹੈ ਜੀ ਫੁੱਲ, ਇਹਦੀ ਹੈਗੀ ਹੈ ਆਪਣੀ ਦੋ ਸੀਜ਼ਨਾਂ ਦੀ ਫੁੱਲ ਗਾਰੰਟੀ।
ਦੋ ਸੀ ਬੈਲਟਾਂ ਨੂੰ ਛੱਡ ਕੇ ਮੰਨ ਲਓ।
ਮੰਨ ਕੇ ਚਲੋ ਵੀ ਹਾਂ, ਇੱਕ ਸਾਲ ਦੀ ਪੂਰੀ ਗਾਰੰਟੀ ਹੈ ਇਹਦੀ।
ਜੀ
ਇਹਨੂੰ ਜੇ ਇਹ ਲੱਫ ਜੇ ਜਾਂ ਕਰੈਕ ਹੋ ਜੇ, ਤਾਂ ਇਹ ਇਹਦੀ ਫੁੱਲ ਰਿਪਲੇਸਮੈਂਟ ਹੈ ਜੀ।
ਜੀ ਜੀ। ਬਾਕੀ ਬਾਈ ਜੀ ਨੇ ਨਾ ਜਿਵੇਂ ਦਿੱਤੀ ਹੈ ਜਾਣਕਾਰੀ ਵੀ ਬੈਲਟਾਂ ਨੂੰ ਛੱਡ ਕੇ ਬਾਕੀ ਇਹਦੀ ਪੂਰੀ ਦੀ ਦੋ ਸਾਲ ਦੀ ਗਾਰੰਟੀ ਆ। ਜਿਵੇਂ ਆਪਣਾ ਟਰੈਕ ਆ, ਇਹਦੀ ਬਾਈ ਇੱਕ ਸਾਲ ਦੀ ਗਾਰੰਟੀ ਆ। ਬਾਕੀ ਜਿਵੇਂ ਦੱਸਿਆ ਵੀਰ ਉਹਨੇ ਨਾ ਵੀ ਸਾਰਾ ਜਿਹੜਾ ਇਹਦਾ ਮੰਨ ਲਓ ਪਾਰਟ ਆ, ਕੱਲਾ ਕੱਲਾ ਪਾਰਟ ਇਹਦਾ ਉਰੇ ਸੁਰਿੰਦਰਾ ਕੰਪਨੀ ਦੇ ਵਿੱਚ ਨਾ ਤਿਆਰ ਹੋਇਆ। ਬਾਕੀ ਹੋਰ ਜਾਣਕਾਰੀ ਜੇ ਕੋਈ ਰਹਿ ਗਈ ਹੋਵੇ ਤਾਂ ਉਹ ਮੇਰੇ ਸਕਰੀਨ ਦੇ ਉੱਤੇ ਨੰਬਰ ਦਿੱਤੇ ਹੋਏ ਆ ਵੀਰ ਉਹਨਾਂ ਦੇ, ਉਹ ਨੰਬਰ ਤੇ ਤੁਸੀਂ ਕਨੈਕਟ ਕਰਕੇ ਹੈ ਨਾ ਉਹ ਵੀ ਜਾਣਕਾਰੀ ਲੈ ਸਕਦੇ ਹੋ। ਬਾਕੀ ਆ ਦੇਖੋ ਨਾ ਜਿਹੜਾ ਆਰ ਤਿੰਨ ਸੌ ਸੱਠ ਡਿਗਰੀ ਆਪਣੇ ਕਹਿ ਦਿੰਦੇ ਆ ਨਹੀਂ, ਔਗਰ ਚਾਰੇ ਪਾਸੇ ਘੁਮਾਉਂਦਾ, ਆਹ ਪੰਪ ਲੱਗਿਆ ਹੋਇਆ, ਆਹ ਅੰਦਰ ਲੱਗੀ ਹੋਈ ਗਰਾਰੀ। ਇਹ ਪੰਪ ਨਾਲ ਨਾ ਔਗਰ ਨੂੰ ਜਿੱਧਰ ਨੂੰ ਮਰਜ਼ੀ ਘੁਮਾ ਦਿਓ, ਇੱਕ ਸਿਰਫ ਲੀਵਰ ਦੱਬਣਾ। ਠੀਕ ਆ ਵੀਰੇ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਜਾਣਕਾਰੀ ਦੇਣ ਵਾਸਤੇ, ਧੰਨਵਾਦ ਜੀ।
ਠੀਕ ਹੈ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪਹੁੰਚੇ ਸਾਡੇ ਕੋਲ।
ਓਕੇ ਜੀ। ਬਾਕੀ ਛੋਟਾ ਇੰਜਣ ਆ ਹਨਾ, ਪਝੱਤਰ ਚੌਹੱਤਰ ਐਚ ਪੀ ਦਾ, ਤੇਲ ਖਰਚਾ ਤੁਹਾਨੂੰ ਪਤਾ ਹੀ ਹੈ ਨਾ ਵੀ ਚੌਹੱਤਰ ਐਚ ਪੀ ਚ ਤੇਲ ਖਰਚਾ ਤਾਂ ਬਿਲਕੁਲ ਜਿਹੜਾ ਆਪਾਂ ਕਹਿ ਦਈਏ ਵੀ ਜਾਇਜ਼, ਕੋਈ ਨਜਾਇਜ਼ ਨਹੀਂ ਹੋਊਗਾ।
ਜੀ ਜੀ ਜੀ।
ਬਾਕੀ ਤੁਸੀਂ ਇੱਕ ਵਾਰ ਕੰਪਨੀ ਆ ਕੇ ਨਾ ਜ਼ਰੂਰ ਇਹਦਾ ਵਿਜ਼ਿਟ ਕਰਿਓ, ਜੋ ਵੀ ਇਹ 'ਚ ਦੇਖ ਕੇ ਨਾ ਕੁਆਲਿਟੀ, ਲੋਹੇ ਦੀ ਕੁਆਲਿਟੀ, ਪੇਂਟ ਕੁਆਲਿਟੀ, ਬਾਕੀ ਸਿਸਟਮ ਦਾ ਸਾਰਾ ਬੜੀ ਆ ਮਸ਼ੀਨ ਵਾਲਾ ਹੀ ਐਸੇ ਕਟਰ ਵਾਲਾ ਤਾਂ। ਵੈਸੇ ਪਿੱਛੇ ਤੇ ਜਿਹੜਾ ਹਨਾ ਅੰਦਰ ਇਹਦਾ ਰੋਟਰੀ ਐਕਸਲ ਫਲੋ ਕਹਿ ਦਿੰਦੇ ਜਿਹਨੂੰ, ਉਹ ਚੀਜ਼ ਆ ਗਈ। ਬਾਕੀ ਕਟਰ ਸੇਮ ਆ ਦੂਜੀਆਂ ਕੰਬਾਈਨਾਂ ਜੀ, ਜਿਵੇਂ ਆ ਕਮਲਾ ਸ਼ਾਫਟ ਲੱਗੀ ਹੋਈ ਇਹਨੂੰ ਹਨਾ, ਉਹਦੇ ਬਾਅਦ ਫੀਟਰ ਆ ਗਿਆ, ਫੀਟਰ ਤੋਂ ਗਾਹਾਂ ਵਾਲਾ ਸਿਸਟਮ ਆ ਜਿਹੜਾ ਇਹਦਾ ਉਹ ਥੋੜ੍ਹਾ ਜਿਹਾ ਚੇਂਜਿੰਗ ਆ। ਬਾਕੀ ਜਿਵੇਂ ਬਲੋਰ ਵਗੈਰਾ ਹਨਾ, ਸਿਸਟਮ ਸਾਰਾ ਲੱਗਿਆ ਇਹਦੇ ਵਿੱਚ, ਐਂ ਨਹੀਂ ਹੈਗਾ ਵੀ ਸਿਸਟਮ ਨਹੀਂ ਹੈਗਾ। ਆਹ ਬਲੋਰ ਲੱਗਿਆ ਹੋਇਆ ਜਿਵੇਂ ਆਪਣੇ ਵੱਡੀ ਕੰਬਾਈਨ ਦੇ ਹੁੰਦਾ ਨਾ, ਆਹ ਲੱਗਿਆ ਹੋਇਆ ਜੀ ਬਲੋਰ।
ਸਿਸਟਮ ਸਾਰਾ ਉਹੀ ਆ, ਬਸ ਥੋੜਾ ਜਿਹਾ ਜਿਹੜਾ ਐਕਸਲ ਫਲੋ ਆ ਹਨਾ ਪਿੱਛੇ ਤੇ, ਜਿਹੜੇ ਰੂਟਰ ਕਮੈਨ ਕਹਿ ਦਿੰਦੇ ਆ ਆਪਾਂ, ਇਹਦਾ ਹੀ ਥੋੜਾ ਜਿਹਾ ਫਰਕ ਆ। ਬਾਕੀ ਜਿਵੇਂ ਬਾਈ ਜੀ ਨੇ ਦੱਸਿਆ ਵੀ ਪੰਪ ਵਗੈਰਾ ਕੰਪਨੀ ਦੱਸੀ ਆ ਨਾ, ਸਾਰੀ ਦੋ ਸਾਲ ਦੀ ਗਾਰੰਟੀ ਮਸ਼ੀਨ ਦੀ ਆ, ਸਾਲ ਇਹਦੀ ਟਰੈਕ ਦੀ ਆ। ਉਹਦੇ ਬਾਅਦ ਟਰੈਕ ਦਾ ਜਿਹੜਾ ਸਿਸਟਮ ਆ ਨਾ, ਪਾਈਪ ਪੂਪ ਵੀ ਐਨ ਪੂਰੇ ਮੰਨ ਲਓ ਗੁਣੀਏ 'ਚ ਕਰਕੇ ਲਾਏ ਹੋਏ ਆ ਵੀ ਗਿੱਲੇ ਦੇ ਵਿੱਚ, ਮਿੱਟੀ ਮੁੱਟੀ ਦੇ ਵਿੱਚ ਹਨਾ ਕਿਤੇ ਤੰਗ ਨਾ ਕਰਨ। ਡੇਢ ਸੌ ਲੀਟਰ ਦੀ ਟੈਂਕੀ ਹੋ ਗਈ। ਬਾਕੀ ਹਾਈਡ੍ਰੋਲਿਕ ਟੈਂਕ ਉਹਦਾ ਹਨਾ ਤੁਹਾਨੂੰ ਪਤਾ ਹੀ ਵੀ ਹਾਈਡ੍ਰੋਲਿਕ ਟੈਂਕ ਵੀ ਚੰਗਾ ਹੀ ਹੋਊਗਾ ਇਹਦੇ ਤੇ ਵੀ। ਚਲੋ ਠੀਕ ਆ ਬਾਈ, ਦੱਸਿਓ ਜਰੂਰ ਵੀਡੀਓ ਮਸ਼ੀਨ ਕਿੱਦਾਂ ਦੀ ਲੱਗੀ। ਵੀਡੀਓ 'ਚ ਹਨਾ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਉਹ ਸਕਰੀਨ ਦੇ ਉੱਤੇ ਦਿੱਤੇ ਨੰਬਰਾਂ ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਠੀਕ ਹੈ ਜੀ, ਧੰਨਵਾਦ ਜੀ।